ਹਾਂਜੀ, ਅੱਜ ਦੇ VLOG 'ਚ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਮੱਕੀ ਬੀਜਣੀ ਇੱਕ ਤਾਂ ਇੱਕ ਇਹਦੇ ਲਵਾਉਣਾ ਡੈਕ, ਤੇ ਮੇਰਾ ਭਤੀਜਾ ਮਹਿਤਾਬ ਸਿੰਘ, ਇਹਨੂੰ ਬਹੁਤ ਚਾਅ ਸੀ ਵੀ ਅੱਜ ਡੈਕ ਲਵਾ ਕੇ ਲਿਆਵਾਂਗੇ। ਇਹ ਵੀ ਮੇਰੇ ਨਾਲ ਚੱਲੂਗਾ। ਅੱਜ ਪੂਰੀ ਤਿਆਰੀ ਟਰੈਕਟਰ ਦੀ ਖਿੱਚੀ ਜਾਂਦਾ ਤੇ ਅਸੀਂ ਤੁਰ ਪਏ ਭਰਾ। ਮੱਕੀ ਬੀਜ ਕੇ ਫਿਰ ਉਸ ਤੋਂ ਬਾਅਦ ਡੈਕ ਲਵਾਵਾਂਗੇ ਤੇ ਮੈਗ ਵੈਲਡਿੰਗ ਦੇ ਨਾਲ ਵਧੀਆ ਏਂਗਲਾਂ ਸਾਫ ਚੰਗੀਆਂ ਸਫਾਈ ਦੇ ਨਾਲ। ਤੇ ਆਜੋ ਭਾਈ ਚੱਲਦੇ। ਲਓ ਜੀ, ਹੁਣ ਆਪਾਂ ਪਹੁੰਚ ਗਏ ਹਰਵਿੰਦਰ ਐਗਰੀ ਵਰਕਸ, ਪਿੰਡ ਧੂੜਕੋਟ, ਜ਼ਿਲ੍ਹਾ ਮੁਕਤਸਰ। ਹੁਣ ਆਪਾਂ ਇੱਥੋਂ ਵੀਰ ਤੋਂ ਡੈਕ ਲਵਾਵਾਂਗੇ, ਏਂਗਲਾਂ ਉਂਗਲਾਂ ਵਧੀਆ ਮੈਗ ਵੈਲਡਿੰਗ ਦੇ ਨਾਲ ਵੈਲਡ ਕਰਵਾ ਕੇ ਵੀ ਜਿਹੜੀ ਵਧੀਆ ਸਫਾਈ ਆਵੇ, ਕਿਉਂਕਿ ਨਵਾਂ ਟਰੈਕਟਰ ਆ ਤੇ ਵਧੀਆ ਸਫਾਈ ਦੇ ਨਾਲ ਵੀਰ ਤੋਂ ਆਪਾਂ ਇਹ ਕਰਕੇ ਦੇਊਗਾ ਆਪਣਾ ਕੰਮ ਕਾਰ। ਤੇ ਵੀਰ ਦਾ ਬਹੁਤ ਵਧੀਆ ਕੰਮ ਆ, ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ। ਟਰਾਲੇ ਟਰੂਲੇ ਬਹੁਤ ਵੀਰ ਤਿਆਰ ਕਰਕੇ ਵੇਚਦਾ ਹੈਗਾ, ਦੂਰ ਦੂਰ ਤੱਕ ਜਾਂਦੇ ਆ ਇਹਦੇ ਟਰਾਲੇ ਤੇ ਵਧੀਆ ਕੰਮ ਆ ਟੌਪ ਦਾ ਸਾਡੇ ਏਰੀਏ ਦੇ ਵਿੱਚ। ਤੇ ਆਹ ਪੋਪਲਾਈਨ ਮਸ਼ੀਨ ਆ, ਟਰਾਲਾ ਉੱਤੇ ਚੜ੍ਹਾਉਣ ਨੂੰ ਇਹ ਟਰਾਲਾ ਇੱਕ ਤਿਆਰ ਕਰੀ ਬੈਠਾ ਹੈਗਾ ਵੀਰ, ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ। ਤੇ ਵੀਰ ਨੇ ਮਿਣਤੀ ਮੁਣਤੀ ਸਾਰੀ ਲੈ ਲਈ ਆ ਤੇ ਏਂਗਲਾਂ ਕੱਟ ਰਿਹਾ ਹੁਣ। ਏਂਗਲਾਂ ਕੱਟ ਕੇ ਫਿਰ ਮਿਣਤੀ ਨਾਲ ਲਾ ਕੇ ਉਹਦੇ ਸੈਟਿੰਗ ਕਰੂਗਾ। ਤੇ ਇੱਕ ਗੱਲ ਆਪਾਂ ਹੋਰ ਦੱਸ ਦਈਏ ਭਰਾਵੋ ਵੀ ਆਪਾਂ ਡੈਕ ਸਾਰਿਆਂ ਨਾਲੋਂ ਛੋਟਾ ਲਵਾਇਆ ਹੈਗਾ, ਕਿਉਂਕਿ ਆਪਾਂ ਆਪ ਹੀ ਸੁਣਨਾ ਹੁੰਦਾ ਹੈਗਾ, ਐਵੇਂ 10-10 ਨਹੀਂ ਵਾਲਾ ਆਪਾਂ ਕੰਮ ਨਹੀਂ ਕਰਨਾ, ਬਸ ਆਪਾਂ ਆਪ ਆਪ ਹੀ ਸੁਣਨਾ ਹੈਗਾ। ਤੇ ਆਪਾਂ ਛੋਟਾ ਜਿਹਾ ਮੰਨ ਲਓ ਆਪਦੇ ਹਿਸਾਬ ਜਿਹੇ ਦਾ ਹੀ ਲਵਾਇਆ ਵੀ ਜਿਹੜਾ ਆਪ ਨੂੰ ਡਰਾਈਵਰ ਨੂੰ ਸੁਣੀ ਜਾਵੇ, ਇੱਕ ਬਾਹਲਾ ਨਜਾਇਜ਼ ਸਪੀਕਰ ਜਿਹਾ ਵਾਲਾ ਆਪਾਂ ਕੰਮ ਨਹੀਂ ਕੀਤਾ ਹੈਗਾ ਤੇ ਹਿਸਾਬ ਦਾ ਹੀ ਆਪਣਾ ਕੰਮ ਆ ਭਰਾਵੋ। ਇਹ ਆਪਾਂ ਪਹਿਲਾਂ ਹੀ ਦੱਸ ਦਿੱਤਾ ਹੈਗਾ ਵੀ ਕਿਉਂ ਲਵਾਇਆ। ਦੇਖ ਸਕਦੇ ਹੋ, ਛੋਟੀ ਜਿਹੀ ਪੇਟੀ ਲਵਾਈ ਆ ਆਪਾਂ, ਕੋਈ ਇਹਦੇ ਸਾਈਡਾਂ ਸੂਡਾਂ ਤੇ ਜਾਂ ਥੱਲੇ ਉੱਪਰ ਪਿੱਛੇ ਪਿੱਛੇ ਕੋਈ ਸਪੀਕਰ ਨਹੀਂ ਲਵਾਉਣਾ, ਨਾ ਕਢਾਉਣਾ ਆਪਾਂ। ਤੁਸੀਂ ਦੇਖ ਰਹੇ ਹੋ, ਕਿਉਂਕਿ ਆਪਾਂ ਆਪ ਹੀ ਸੁਣਨਾ ਹੁੰਦਾ ਭਰਾਵੋ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਵੀਰ ਹੁਣ ਮਿਣਤੀ ਕਰੀ ਜਾਂਦਾ ਹੈਗਾ ਆਪਣੇ ਹੁੱਡ ਦੇ ਨਾਲ। ਆਪਾਂ ਇੱਕ ਵੈਲਡ ਨਹੀਂ ਕਰਾਉਣਾ ਹੈਗਾ, ਇਹ ਵਿੱਚ ਨਟ ਕੱਸਦੇ ਕਰਨਾ ਹੈਗਾ, ਨਾ ਇਹਦੇ ਤੇ ਕਲੰਪ ਲਾਉਣਾ ਹੈਗਾ, ਕਿਉਂਕਿ ਭਰਾਵੋ ਜੱਖਣਾ ਜੀ ਵੱਢੀ ਜਾਂਦੀ ਜਦੋਂ ਆਪਾਂ ਹੁੱਡ ਦੇ ਨਾਲ ਵੈਲਡ ਕਰਵਾ ਦਿੰਦੇ ਆ। ਤੇ ਸੋ ਵੀਰਾਂ ਦਾ ਵੀ ਆਪਾਂ ਖੁੱਲ੍ਹਦਾ ਕਰਾਂਗੇ ਕਿਉਂਕਿ ਜਿਹੜੇ ਇਹਦੇ ਪਹਿਲਾਂ ਸੱਲ ਵੱਜੇ ਆ ਛਤਰੀ ਦੇ, ਫਾਈਬਰ ਵਾਲੀ ਦੇ, ਅਰਜਨ 655 ਦੇ, ਉਹਦੇ ਵਿੱਚ ਹੀ ਪਲੇਟ ਕੱਸਦੀ ਕਰੂਗਾ ਇਹ।
ਨਟ ਵੀ ਆ ਬਾਈ ਪਿੱਛੇ, ਹੈਂ?
ਤੇ ਬਾਕੀ ਤੁਸੀਂ ਦੇਖ ਸਕਦੇ ਹੋ ਭਰਾਵੋ ਵੀਡੀਓ ਆਪਣੀ ਸਾਰੀ
ਇਹ ਨਟ ਦੁਬਾਰਾ ਮਿਣਖ ਬਾਈ ਕਿੰਨੇ ਤੇ ਆ? 27 ਤੇ ਆ ਮਿਣਿਆ ਬਾਈ ਨੂੰ ਤਾਂ।
ਕਿਵੇਂ ਕਿਵੇਂ ਆਪਣਾ ਕੰਮ ਹੋ ਰਿਹਾ। ਅੱਜ ਆਪਾਂ ਮੱਕੀ ਬੀਜੀ ਨਹੀਂ ਸੀਗੀ ਤੇ ਤਾਂ ਕਰਕੇ ਆਪਾਂ ਡੈਕ ਵੀ ਫਿਰ ਨਾਲ ਹੀ ਲਿਆਏ ਵੀ ਅੱਜ ਤਿਆਰ ਕਰਵਾ ਲੈਂਦੇ ਹਾਂ।
ਤੇ ਮਿਣਤੀ ਮੁਣਤੀ ਕਰਕੇ ਪਲੇਟਾਂ ਪਲੂਟਾਂ ਕੱਟ ਲਈਆਂ ਵੀਰ ਨੇ, ਪਲੇਟਾਂ ਕੱਸ ਕੇ ਤੇ ਹੁਣ ਇਹ ਤੋਂ ਬਾਅਦ ਏਂਗਲਾਂ ਇਹਦੇ ਨਾਲ ਫਿੱਟ ਕਰਾਂਗੇ। ਏਂਗਲਾਂ ਫਿੱਟ ਕਰਨ ਤੋਂ ਬਾਅਦ ਫਿਰ ਉੱਤੇ ਪੇਟੀ ਰੱਖ ਕੇ ਦੇਖਾਂਗੇ ਵੀ ਸੈਟਿੰਗ ਕਿੱਥੇ ਜਿਹੇ ਆਉਂਦੀ ਆ। ਤੇ ਫਿਰ ਉਸ ਤੋਂ ਬਾਅਦ ਭਰਾਵੋ ਪੱਕਾ ਕਰਾਂਗੇ। ਬਾਕੀ ਤੁਸੀਂ ਦੇਖ ਸਕਦੇ ਹੋ। ਤੇ ਕਿਹੜੇ ਕਿਹੜੇ ਵੀਰ ਭਰਾਵਾਂ ਨੇ ਡੈਕ ਛੋਟੇ ਲਵਾਏ ਆ, ਕਮੈਂਟ ਕਰਕੇ ਵੀਡੀਓ 'ਚ ਜ਼ਰੂਰ ਦੱਸਿਓ, ਕਿਉਂਕਿ ਆਪਾਂ ਟਰੈਕਟਰ ਸਾਰਿਆਂ ਨਾਲੋਂ ਵੱਡਾ 655 ਅਰਜਨ ਆ, 68 HP ਦੇ ਡੈਕ ਆਪਾਂ ਜਮਾਂ ਸਿਰਫ 2 ਸਪੀਕਰ ਹੀ ਇਹਦੇ 'ਚ ਹਜੇ ਤੱਕ।
ਅੱਗੇ ਨਾ ਰੱਖ ਕੇ ਵੇਖ ਲੈਣਾ।
ਤੇ ਜੇ ਕੋਈ ਹੋਰ ਲੋੜ ਵੀ ਪਈ ਤਾਂ ਆਪਾਂ ਤਾਂਹ ਤੋਂ ਥੱਲੇ ਨੂੰ ਆਪ ਨੂੰ ਸੁਣਨ ਨੂੰ ਇੱਕ ਅੱਧਾ ਸਪੀਕਰ ਲਵਾ ਸਕਦੇ ਆ। ਸਾਈਡਾਂ 'ਤੇ ਜਾਂ ਮਗਰ ਆਪਾਂ ਕੋਈ ਸਪੀਕਰ ਨਹੀਂ ਲਵਾਉਣਾ ਭਰਾਵੋ।
ਸਪੀਕਰ ਖੋਲ ਲਾਂਗੇ ਨਾ।
ਵੀਡੀਓ ਨੂੰ ਦੇਖਿਓ ਸਾਰੀ ਨੂੰ ਤੇ ਸ਼ੇਅਰ ਜ਼ਰੂਰ ਕਰਿਓ। ਤੇ ਦੇਖ ਸਕਦੇ ਹੋ ਭਰਾਵੋ, ਕੇਰਾਂ ਕੱਚਾ ਵੈਲਡ ਕਰਕੇ ਤੇ ਆਪਾਂ ਉੱਤੇ ਪੇਟੀ ਰੱਖ ਕੇ ਦੇਖਾਂਗੇ ਵੀ ਸੈਟਿੰਗ ਕਿੱਥੇ ਜੇ ਆਉਂਦੀ ਹੈ। ਉਦੋਂ ਬਾਅਦ ਆਪਾਂ ਮੈਜਿਕ ਵੈਲਡਿੰਗ ਨਾਲ ਇਹ ਵੈਲਡ ਕਰਵਾਵਾਂਗੇ। ਕੇਰਾਂ ਕੱਚਾ ਵੈਲਡ ਆ, ਪੇਟੀ ਰੱਖਣ ਤੇ ਦੇਖਦੇ ਹਾਂ ਵੀ ਕੀ ਬਣਦਾ ਗਾ। ਆਹ ਸਾਡਾ ਮਹਿਤਾਬ ਸਿੰਘ ਬੈਠਾ ਗਾ, ਮੇਰੇ ਨਾਲ ਆਇਆ ਦਾ ਮੈਂ ਚਾਚਾ ਨਾਲ ਜਾਣਾ ਗਾ ਵੀ ਡੈਕ ਵੀ ਲਵਾਵਾਂਗੇ ਆਪਾਂ। ਤੇ ਜਿਵੇਂ ਜਵਾਕਾਂ ਨੂੰ ਚਾਅ ਜਿਹਾ ਹੁੰਦਾ ਗਾ, ਉਹ ਬਸ ਨਾਲ ਹੀ ਗਿਆ ਸੀਗਾ ਮੇਰਾ ਭਤੀਜਾ, ਤੇ ਸਾਨੂੰ ਹੋਟਲ ਨੂੰ ਰਹਿ ਗਿਆ ਆਉਂਦੇ ਕਰਦਿਆਂ ਨੂੰ। ਤੇ ਜਵਾਕਾਂ ਨੂੰ ਚਾਅ ਹੁੰਦਾ। ਤੇ ਬਾਕੀ ਭਰਾਵੋ ਠੀਕ ਆ, ਕੰਮ ਕਾਰ ਆਪਣੇ ਦੱਸੋ ਠੀਕ ਠਾਕ ਆ? ਕਮੈਂਟ ਕਰਕੇ ਜ਼ਰੂਰ ਦੱਸਿਓ ਭਰਾਵੋ। ਸਾਡੇ ਏਰੀਏ 'ਚ ਆਲੂਆਂ ਵਾਲੀ ਮੱਕੀ ਇੰਨੀ ਨਹੀਂ ਬੀਜੀ ਦੀ, ਥੋੜ੍ਹੀ ਜਿਹੀ ਬੀਜੀ ਦੀ ਆ, ਆਪਾਂ ਉਹ ਬੀਜ ਰਹੇ ਹਾਂ ਹੁਣ। ਤਿਆਰੀ ਕੀਤੀ ਆ, ਸਟਾਰਟ ਕੀਤਾ ਕੰਮ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਜੀ ਆਪਣਾ।